ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਵੋਟਾਂ ਦਾ ਟਾਈਮ ਜਿਹੜਾ ਨੇੜੇ ਆ ਗਿਆ ਹੈ। ਇੱਕ ਮੰਤਰੀ ਦੂਜੇ ਮੰਤਰੀ ਦੀ ਸਪੀਚ ਸੁਣਦਾ, ਸਪੀਚ ਸੁਣਨ ਤੋਂ ਬਾਅਦ ਉਹਦੇ ਬੋਲੇ ਗਏ ਸ਼ਬਦਾਂ ਤੇ ਟਿੱਪਣੀਆਂ ਕਰਦਾ। ਸਾਰੇ ਹੀ ਐਵੇਂ ਕਰਦੇ ਨੇ। ਕੋਈ ਵੀ ਕੋਈ ਕੋਈ ਵੀ ਪਾਰਟੀ ਕੁਛ ਬੋਲਦੀ ਆ, ਉਹਦਾ ਜਿਹੜਾ ਐਂਟੀ ਪਾਰਟੀ ਦਾ ਬੰਦਾ ਹੁੰਦਾ, ਉਹਨੂੰ ਇਹ ਲੱਗਦਾ ਕਿ ਜਿਹੜੀ ਇਹਨੇ ਇਹ ਗੱਲ ਕਹੀ ਆ, ਮੈਂ ਇਹਦੇ ਉੱਪਰ ਟਿੱਪਣੀਆਂ ਕਰਕੇ ਹੈ ਨਾ ਸ਼ਾਇਦ ਮਾਹੌਲ ਬਣਾ ਸਕਦਾ। ਪਰ ਆਪਸੀ ਲੜਾਈ ਨੂੰ ਅਲੱਗ ਰੱਖ ਕੇ ਜੇ ਕੋਸ਼ਿਸ਼ ਕਰੋ, ਕਾਲੇ ਧਨ ਤੋਂ ਥੋੜ੍ਹਾ ਚਿੱਟੇ ਨਸ਼ੇ ਨੂੰ ਬੰਦ ਕਰ ਦਿਓ, ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਊਗੀ। ਕਿਉਂਕਿ ਜਿਹੜੀ ਤੁਸੀਂ ਸਹੂਲਤਾਂ ਦਿਓਗੇ ਜਾਂ ਦਿੱਤੀਆਂ ਨੇ, ਉਹ ਤਾਂ ਹੀ ਕੰਮ ਆਉਣਗੀਆਂ ਜੇ ਆਉਣ ਵਾਲੀ ਪੀੜ੍ਹੀ ਸਹੀ ਸਲਾਮਤ ਰਹੂਗੀ। ਗੌਰ ਜ਼ਰੂਰ ਕਰਿਓ ਇਸ 'ਤੇ। ਧੰਨਵਾਦ ਜੀ।